ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅੱਜ ਆਪਾਂ ਜਿਹੜੇ ਤੁਹਾਡੇ ਲਈ ਸੂਟ ਲੈ ਕੇ ਆਏ ਆ, ਕੌਟਨ ਦੇ ਸੂਟ ਰਹਿਣਗੇ, 2.5-2.5 ਮੀਟਰ ਦੇ ਸ਼ਰਟ ਤੇ ਸਲਵਾਰ ਰਹਿਣਗੇ ਤੇ ਦੁਪੱਟਾ 2.25 ਮੀਟਰ ਰਹੂਗਾ, ਚੌੜਾਈ ਬਹੁਤ ਰਹੂਗੀ ਔਰ ਬਿਲਕੁਲ ਕੌਟਨ ਦੇ ਵਿੱਚ ਰਹਿਣਗੇ। ਬਹੁਤ ਪਿਆਰੇ ਸੂਟ ਨੇ ਤੇ ਸਾਰਿਆਂ ਦੀ ਪ੍ਰਾਈਸ ਹੈ ਜਿਹੜੀ ਉਹ 850 ਰਹੂਗੀ। ਲਓ ਜੀ, 850 ਦਾ ਸੂਟ ਹੋਊਗਾ ਔਰ ਸ਼ਿਪਿੰਗ ਫ੍ਰੀ ਹੋਊਗੀ। ਆਹ ਲਓ। ਬਹੁਤ ਸੋਹਣਾ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਤੇ ਉੱਪਰ ਜਿਹੜੀ ਪੱਟੀ ਲੱਗੀ ਆ ਉਹ ਦੇਖੋ ਤੁਸੀਂ, ਇੰਨੀ ਕੁ ਪਿਆਰੀ ਪੱਟੀ ਆ ਉਹ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਉਹਦੇ ਉੱਪਰ। ਕਾਵਿਆ ਬ੍ਰਾਂਡ ਦੇ ਸੂਟ ਮਿਲਣਗੇ ਜੀ ਇਹ ਤੁਹਾਨੂੰ। ਠੀਕ ਹੈ ਜੀ। ਲਓ, ਬੜੀ ਸੋਹਣੀ ਪ੍ਰਿੰਟਿੰਗ ਹੈਗੀ ਆ, ਜਿਓਮੈਟਰੀਕਲ ਜਿਹਾ ਪ੍ਰਿੰਟ ਹੈਗਾ। ਬੈਕ ਫਰੰਟ ਸੇਮ ਰਹੂਗੀ ਤੇ ਨੀਚੇ ਤੁਹਾਨੂੰ ਮਿਲੂਗੀ ਇਹ ਵਾਲੀ ਲੇਸ ਫਰੰਟ ਸਾਈਡ ਤੇ। ਠੀਕ ਹੈ ਜੀ, ਇਹ ਵਾਲੀ ਬੈਕ ਸਾਈਡ ਹੈ ਇਹਦੀ ਤੇ ਫਰੰਟ ਤੇ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ। ਠੀਕ ਹੈ ਜੀ। ਤੇ ਇਹ ਹੈਗਾ ਜੀ ਸਲਵਾਰ ਦਾ 2.5 ਮੀਟਰ ਦਾ ਪੀਸ। ਇਦਾਂ ਕਰਕੇ ਸਲਵਾਰ ਬਣਨੀ ਹੈ ਤੁਹਾਡੀ। ਤੇ ਇਹ ਵਾਲੀ ਆਹ ਕੰਨੀ ਹੈ, ਕਰਨੀ ਪਰਨੇ ਇਸ ਤਰ੍ਹਾਂ ਰੱਖੇ ਹੋਏ ਆ ਮੈਂ। ਠੀਕ ਹੈ ਜੀ। ਤੇ ਇਹ ਲਓ ਜੀ ਦੁਪੱਟਾ, ਦੁਪੱਟਾ 2.25 ਮੀਟਰ ਪਰ ਪਿਓਰ ਕਾਟਨ ਦੇ ਵਿੱਚ ਰਹੂਗਾ, ਚੌੜਾਈ ਬਹੁਤ ਰਹੂਗੀ। ਆ ਲਓ, ਡਿਜ਼ਾਈਨਿੰਗ ਦੇਖ ਲਓ ਦੁਪੱਟੇ ਦੀ, ਬਹੁਤ ਸੋਹਣਾ ਦੁਪੱਟਾ ਤੇ ਪੱਲਿਆਂ ਤੇ ਆ ਤੁਹਾਨੂੰ ਫੁੱਲ ਮਿਲਣਗੇ। ਠੀਕ ਹੈ ਜੀ। ਆ ਲਓ, ਬਹੁਤ ਪਿਆਰਾ ਦੁਪੱਟਾ ਹੈ, ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਤੇ ਪ੍ਰਾਈਸ ਹੋਊਗੀ 850। ਨੈਕਸਟ ਦੇਖੋ ਜੀ, ਇਹਦੇ ਵਿੱਚ ਕਲਰ ਦੇਖ ਲਓ, ਇਦਾਂ ਹੀ ਮੈਂ ਦਿਖਾ ਦਿੰਨੀ ਆ, ਸੌਰੀ। ਲਓ ਜੀ, ਆਪਾਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੇ ਆ। ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ। ਪੱਟੀ ਦੇਖ ਲਓ ਤੁਸੀਂ, ਪੱਟੀ ਦੇ ਉੱਪਰ ਵਰਕ ਬਹੁਤ ਜ਼ਿਆਦਾ ਪਿਆਰਾ ਹੈ। ਹਾਂ, ਲਗਭਗ ਸਹੀ ਆ ਰਿਹਾ ਕਲਰ ਜੀ। ਦੁਪੱਟਾ ਦਿਖਾ ਦਿੰਨੀ ਆ ਇਦਾਂ। ਆ ਲਓ, ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ ਜੀ, ਆ ਲਓ, ਬਹੁਤ ਪਿਆਰਾ ਦੁਪੱਟਾ ਹੈ ਤੇ ਪ੍ਰਾਈਸ 850। ਇਹ ਵੀ ਕਾਫੀ ਸੋਹਣਾ ਜਿਹਾ ਕਲਰ ਹੈਗਾ, ਦੇਖ ਲਓ ਤੁਸੀਂ ਆਪ ਹੀ, ਮੈਨੂੰ ਸਮਝ ਜੀ ਤਾਂ ਆ ਨਹੀਂ ਰਹੀ, ਸੁੱਕੀ ਮਹਿੰਦੀ ਜੀ ਵਾਲਾ ਕਲਰ ਲੱਗਦਾ ਮੈਨੂੰ ਇਹ।
ਨਹੀਂ, ਰੰਗ ਆਈ ਜਾਂਦਾ ਸਹੀ।
ਆ ਰਿਹਾ, ਸਹੀ ਆ ਰਿਹਾ। ਤੇ ਨੈਕ ਦੇ ਉੱਪਰ ਇਹ ਵਾਲੀ ਪੱਟੀ ਮਿਲੂਗੀ। 2.5-2.5 ਮੀਟਰ ਦੇ ਸਲਵਾਰ ਤੇ ਸ਼ਰਟ ਦੇ ਪੀਸ ਰਹਿਣਗੇ। ਕਾਟਨ ਬਹੁਤ ਟੌਪ ਕਲਾਸ ਰਹੂਗੀ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਤਾਂ ਉਦਾਂ ਹੀ ਹੈ ਜਿੱਦਾਂ ਤੁਸੀਂ ਪਹਿਲਾਂ ਦੁਪੱਟੇ ਦੇਖ ਲਏ ਨੇ। ਆ ਲਓ, ਠੀਕ ਹੈ ਜੀ। ਤੇ ਆਹ ਲਓ, ਇਹਦਾ ਦੂਸਰਾ ਪਾਸਾ। ਕਾਫੀ ਪਿਆਰੇ ਸੂਟ ਨੇ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ ਤੇ ਪ੍ਰਾਈਸ 850 ਰੁਪਏ। ਅਗਲਾ ਦੇਖੋ ਜੀ, ਲਓ, ਇਹ ਲਓ ਜੀ, ਕੌਟਨ ਬੜੀ ਪਿਆਰੀ ਹੈ ਜੀ। ਤੇ ਇਹਦੇ ਉੱਪਰ ਨਾ ਇਦਾਂ ਵਰਕ ਹੋਇਆ ਹੋਇਆ ਹੈ ਨਾਲ ਦਾ। ਆਹ ਜਿਹੜਾ ਹੈਗਾ, ਇਹ ਸਾਰੇ ਤੇ ਥ੍ਰੈਡ ਨਾਲ ਆਊਟਲਾਈਨ ਦਿੱਤੀ ਵੀ ਹੈ ਤੇ ਵਿੱਚ ਵਿੱਚ ਇਹਦੇ ਮਿਰਰ ਦਾ ਵਰਕ ਵੀ ਹੋਇਆ ਹੋਇਆ। ਕਲਰ ਸਹੀ ਆ ਰਿਹਾ ਲਗਭਗ। ਤੇ ਆਹ ਲਓ ਜੀ, ਇਹ ਹੈਗੀ ਇਹਦੀ ਸਲਵਾਰ, ਬਹੁਤ ਸੋਹਣੀ ਸਲਵਾਰ ਹੈ। ਤੇ ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਹੈ। ਆਹ ਲਓ ਜੀ, ਇਹ ਵਾਲਾ ਦੁਪੱਟਾ ਹੈ, ਠੀਕ ਹੈ। ਤੇ ਆਹ ਲੱਗੇ ਹੋਏ ਨੇ ਇਹਨੂੰ ਫੁੱਲ। ਪ੍ਰਾਈਸ ਸੇਮ ਰਹੂਗੀ, 850। ਅਗਲਾ ਦੇਖੋ ਜੀ, ਆਹ ਲਓ ਜੀ, ਬੜਾ ਹੀ ਪਿਆਰਾ ਹੈ ਇਹ ਵੀ ਸੂਟ। ਤੇ ਇਹਦੇ ਨੈਕ ਦੇ ਉੱਪਰ ਥੋੜਾ ਜਿਹਾ ਡਿਜ਼ਾਈਨਿੰਗ ਚੇਂਜ ਹੋ ਗਈ ਹੈ ਤੇ ਪ੍ਰਿੰਟਿੰਗ ਵੀ ਇਹਦੀ ਚੇਂਜ ਹੋ ਗਈ ਹੈ। ਆਹ ਲਓ ਜੀ, ਇਹ ਡਿਜ਼ਾਈਨਿੰਗ ਹੈ, ਔਰਗੈਂਜ਼ਾ ਲੱਗ ਕੇ ਨਾ ਉੱਪਰ ਇਹਦੇ ਵਰਕ ਹੋਇਆ ਹੋਇਆ ਹੈ ਔਰ ਪੈਚ ਲੱਗਿਆ ਹੋਇਆ, ਠੀਕ ਹੈ ਜੀ। ਤੇ ਕਲਰ ਬਹੁਤ ਪਿਆਰਾ ਹੈ ਤੇ ਡਿਜ਼ਾਈਨਿੰਗ ਦੇਖ ਲਓ। ਇਹ ਹੈਗੀ ਹੈ ਜੀ ਸਲਵਾਰ ਤੇ ਸਲਵਾਰ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਆਹ ਲਓ, ਠੀਕ ਹੈ ਜੀ। ਤੇ ਨਾਲ ਦਿਖਾਉਣੀ ਹੈ ਤੁਹਾਨੂੰ ਦੁਪੱਟਾ, ਇਹ ਵਾਲਾ, ਇਹਦੇ ਨਾਲ ਕੌਟਨ ਦਾ ਦੁਪੱਟਾ, ਐ ਮਖਮਲ ਵਰਗੀ ਕੌਟਨ ਹੈ ਜੀ, ਠੀਕ ਹੈ ਜੀ। ਬਹੁਤ ਪਿਆਰਾ ਕੌਟਨ ਦਾ ਦੁਪੱਟਾ ਮਿਲੂਗਾ ਇਦਾਂ ਤੁਹਾਨੂੰ ਤੇ ਪੱਲਿਆਂ ਤੇ ਤੁਹਾਨੂੰ ਇਹ ਫੁੱਲ ਮਿਲਣਗੇ ਤੇ ਪ੍ਰਾਈਸ ਹੋਊਗੀ 850। ਆਹ ਦੇਖੋ ਜੀ, ਬਲੈਕ ਸਿੰਗਲ ਪੀਸ ਹੈ ਇਹ ਵਾਲਾ ਆਪਣੇ ਕੋਲੇ। ਲਓ ਜੀ, ਬਲੈਕ ਕਲਰ ਦੇ ਵਿੱਚ ਪੈਚ ਲੱਗਿਆ ਹੋਇਆ ਔਰਗੈਂਜ਼ਾ ਦਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ। ਪ੍ਰਿੰਟ ਦੇਖ ਲਓ। ਤੇ ਇਹ ਹੈਗੀ ਇਹਦੀ ਸਲਵਾਰ, ਠੀਕ ਹੈ ਜੀ। ਇਹ ਹੈ ਇਹਦਾ ਦੁਪੱਟਾ। ਲਓ ਜੀ, ਆਹ ਦੇਖੋ ਦੁਪੱਟਾ, ਚੌੜਾਈ ਬਹੁਤ ਜ਼ਿਆਦਾ ਹੈ ਔਰ ਸੋਹਣੇ ਬਹੁਤ ਹੈ ਸੂਟ। ਤੇ ਪ੍ਰਾਈਸ 850। ਆਹ ਲਓ ਜੀ, ਇਹ ਵਾਲਾ ਸੂਟ ਹੈ, ਇਹ ਵਾਲਾ ਨੈਕ ਹੈ, ਔਰਗੈਂਜ਼ਾ ਤੇ ਵਰਕ ਹੋਇਆ ਹੋਇਆ ਔਰ ਪੈਚ ਲੱਗਿਆ ਹੋਇਆ, ਠੀਕ ਹੈ ਜੀ। ਪੀਕੌਕ ਜਿਹਾ ਸ਼ੇਡ ਹੈ। ਕਲਰ ਫਾਸਟ ਨੇ, ਕਲਰ ਨਿਕਲਣ ਦੀ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਆਹ ਹੈਗੀ ਸਲਵਾਰ।
ਲਓ ਜੀ, ਇਹ ਦੁਪੱਟਾ ਹੁਣ ਦੂਰੋਂ ਹੀ ਦਿਖਾ ਦੇ ਬੇਬੀ, ਦੂਰੋਂ ਹੀ ਦਿਖਾ ਦੇ। ਆ ਲਓ, ਠੀਕ ਹੈ ਜੀ। ਤੇ ਪ੍ਰਾਈਸ 850। ਕਲਰ ਸਹੀ ਦਿਖ ਰਹੇ ਨੇ ਜੀ ਤੁਹਾਨੂੰ। ਅਗਲਾ ਇਹ ਵਾਲਾ ਕਲਰ ਹੈ। ਹੁਣ ਮੈਂ ਸਾਰਾ ਨਹੀਂ ਦਿਖਾਉਂਗੀ, ਇਦਾਂ ਹੀ ਦਿਖਾ ਦਿੰਦੀ ਹਾਂ ਤੁਹਾਨੂੰ। ਪ੍ਰਿੰਟਿੰਗ ਸੇਮ ਹੈ, ਕਲਰ ਇਹ ਵਾਲਾ ਹੈ।
ਉਹੀ ਦੁਪੱਟਾ ਹੈ।
ਹਾਂ, ਉਦਾਂ ਹੀ ਦੁਪੱਟਾ ਹੈ, ਠੀਕ ਹੈ ਜੀ। ਉਹੀ ਡਿਜ਼ਾਈਨਿੰਗ ਹੈ, ਬਿਲਕੁਲ ਸੇਮ ਡਿਜ਼ਾਈਨਿੰਗ ਹੈ। ਅਗਲਾ ਦੇਖੋ। ਲਓ ਜੀ। ਇਹ ਵੀ ਔਰਗੈਂਜ਼ਾ ਦੇ ਉੱਪਰ ਵਰਕ ਹੋਇਆ ਹੋਇਆ ਔਰ ਪੈਚ ਲੱਗਿਆ ਹੋਇਆ। ਸਾਰਾ ਖੁੱਲ੍ਹਣਾ ਪਊਗਾ ਆਪਾਂ ਨੂੰ। ਆ ਲਓ ਜੀ, ਬੜਾ ਪਿਆਰਾ ਸੂਟ ਹੈ। ਇਹ ਵੀ ਔਰਗੈਂਜ਼ਾ ਤੇ ਵਰਕ ਤੇ ਫਿਰ ਉਹਦੀ ਪੱਟੀ, ਠੀਕ ਹੈ ਜੀ। ਲਓ, ਕੌਟਨ ਬੜੀ ਸੋਹਣੀ ਹੈ। ਦੇਖੋ ਜੀ, ਦੋ ਤਰ੍ਹਾਂ ਦੀ ਕੌਟਨ ਆਉਂਦੀ ਹੈ। ਸਾਡੇ ਕੋਲੇ ਭੈਣਾਂ ਆਈਆਂ ਸੀ, ਉਹ ਕਹਿੰਦੀਆਂ ਜੀ ਅਸੀਂ ਇਹ ਉਹ ਵਾਲੇ ਸੂਟ ਨਹੀਂ ਲੈਣੇ ਹੈਗੇ ਜਿਹੜੇ ਖਰਾਬ ਜਿਹੇ ਹੋ ਜਾਂਦੇ ਨੇ, ਤੇ ਉਹ ਹੋਰ ਹੁੰਦੇ ਨੇ ਜੀ ਜਿਹੜੇ ਆਪਾਂ 600, 650 ਦੇ ਲੈ ਲੈਂਦੇ ਆ। ਇਹ ਉਹ ਵਾਲੇ ਨਹੀਂ ਹੈ, ਕਾਵਾ ਬ੍ਰਾਂਡ ਦੇ ਸੂਟ ਨੇ, ਬ੍ਰਾਂਡਡ ਸੂਟ ਨੇ ਤੇ ਤੁਸੀਂ ਬੇਫਿਕਰ ਹੋ ਕੇ ਚੱਕ ਸਕਦੇ ਹੋ। ਬੜੇ ਸੋਹਣੇ ਕੌਟਨ ਹੈ ਤੇ ਕੱਪੜਾ 2.5-2.5 ਮੀਟਰ ਰਹੂਗਾ। ਆ ਲਓ, ਲਓ ਜੀ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ, ਬੜੀ ਸੋਹਣੀ ਪ੍ਰਿੰਟਿੰਗ ਹੈ ਦੁਪੱਟੇ ਦੀ, ਠੀਕ ਹੈ। ਤੇ ਆਹ ਫੁੱਲ ਲੱਗੇ ਹੋਏ ਨੇ। ਪ੍ਰਾਈਸ ਰਹੂਗੀ ਸਾਰਿਆਂ ਦੀ 850, 800। ਇਹਦੇ ਤੇ ਵੀ ਨੀਚੇ ਵੀ ਪੱਟੀ ਲੱਗੀ ਹੋਈ ਆ, ਇਹ ਵਾਲੀ ਔਰਗੈਂਜ਼ਾ ਤੇ ਵਰਕ ਹੋ ਕੇ ਪੱਟੀ ਲੱਗੀ ਆ ਤੇ ਇਹ ਨੈਕ ਤੇ ਲੱਗੀ ਹੋਈ ਆ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਉਦਾਂ ਹੀ ਦੁਪੱਟਾ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ ਯੈਲੋ ਦਾ, ਉਸ ਤਰ੍ਹਾਂ ਦਾ ਹੀ ਇਹਦਾ ਦੁਪੱਟਾ ਰਹੂਗਾ, ਠੀਕ ਹੈ ਜੀ। ਤੇ ਪ੍ਰਾਈਸ ਵੀ ਸੇਮ ਰਹੂਗੀ, 850 ਰੁਪਏ। ਲਓ ਜੀ, ਬਹੁਤ ਪਿਆਰੇ ਸੂਟ ਹੈ। ਲਓ, ਜਿਸ ਤਰ੍ਹਾਂ ਦਾ ਗ੍ਰੇ ਸੀਗਾ ਉਸ ਤਰ੍ਹਾਂ ਦੇ ਇਹ ਆ। ਆ ਲਓ, ਇਹ ਨੈਕ ਦੇ ਉੱਪਰ ਹੈ ਤੇ ਇਹ ਪੱਟੀ ਮਿਲੂਗੀ ਨੀਚੇ। ਤੇ ਦੁਪੱਟਾ ਮੈਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਦਿਖਾ ਦਿਆਂ, ਭੁੱਲ ਗਏ ਹੋਵੋਗੇ ਇੰਨੇ ਚਿਰ 'ਚ। ਆ ਲਓ, ਅੱਧਾ ਕੁ ਖੋਲ ਕੇ ਦਿਖਾ ਦਿੰਦੀ ਹਾਂ, ਇਹ ਵਾਲਾ ਦੁਪੱਟਾ, ਠੀਕ ਹੈ। ਪੱਲਿਆਂ ਤੇ ਆਹ ਟੈਸਲਸ ਮਿਲਣਗੇ। ਪ੍ਰਾਈਸ 850। ਲਓ ਜੀ, ਅਗਲਾ ਸੇਮ ਕਲਰ, ਸੌਰੀ, ਕਲਰ ਫਰਕ ਹੈ, ਡਿਜ਼ਾਈਨਿੰਗ ਬਿਲਕੁਲ ਸੇਮ ਹੈ, ਇਸ ਲਈ ਆਪਾਂ ਇਹਨੂੰ ਲਿਫਾਫੇ ਚੋਂ ਵੀ ਨਾ ਖੋਲੀਏ। ਕਲਰ ਬਹੁਤ ਸੋਹਣਾ ਹੈ। ਕਲਰ ਮੈਂ ਖੋਲ ਕੇ ਦਿਖਾ ਦਾਂ, ਕਲਰ ਦਾ ਨਹੀਂ ਪਤਾ ਲੱਗਦਾ ਲਿਫਾਫੇ 'ਚ। ਆਹ ਵਾਲਾ ਕਲਰ ਹੈ ਜੀ, ਪਿਸਤਾ ਜਿਹਾ ਕਲਰ।
ਨਹੀਂ ਪਤਾ ਲੱਗਦਾ।
ਲੱਗਦਾ? ਹਾਂ, ਸੇਮ ਕਲਰ ਆ ਰਿਹਾ, ਸਹੀ ਆ ਰਿਹਾ ਬਿਲਕੁਲ।
ਤੇਰਾ ਲਿਫਾਫੇ 'ਚ ਜਮਾਂ ਸਹੀ ਆਉਂਦਾ।
ਅੱਛਾ।
ਲਓ ਜੀ, ਅਗਲਾ ਸੂਟ ਬੜਾ ਸੋਹਣਾ ਸੂਟ ਹੈ। ਆ ਤਾਂ ਤੁਹਾਨੂੰ ਐਂ ਲੱਗੂਗਾ ਜਿਵੇਂ ਵਰਕ ਹੋਇਆ ਹੋਇਆ ਹੁੰਦਾ ਉੱਤੇ, ਇਸ ਤਰ੍ਹਾਂ ਦਾ ਸਾਰਾ। ਤੇ ਇਹ ਲੱਗੀ ਹੋਈ ਹੈ ਜੀ ਵਰਕ ਦੀ ਪੱਟੀ, ਮਿਰਰ ਵਰਕ ਹੋਇਆ ਹੋਇਆ, ਸਿੱਪੀ ਵਰਕ ਹੋਇਆ ਹੋਇਆ। ਠੀਕ ਹੈ ਜੀ, 2.5 ਮੀਟਰ ਦਾ ਪੀਸ ਰਹੂਗਾ। ਤੇ ਇਹ ਹੈਗੀ ਇਹਦੀ ਸਲਵਾਰ, ਆ ਲਓ, ਇਸ ਤਰ੍ਹਾਂ ਕਰਕੇ ਇਹਦੀ ਸਲਵਾਰ ਹੈ। ਬਹੁਤ ਸੋਹਣਾ ਪ੍ਰਿੰਟ ਹੈ ਸਲਵਾਰ ਦਾ, ਦੂਰੋਂ ਦਿਖਾ ਦੇ ਜੀ ਹੁਣ। ਤੇ ਦੁਪੱਟਾ ਦੇਖ ਲਓ, ਇਹਦੇ ਫੁੱਲ ਨਹੀਂ ਲੱਗੇ ਹੋਏ ਦੁਪੱਟੇ ਤੇ ਬਸ, ਬਾਕੀ ਉਦਾਂ ਹੀ ਆ, ਚੌੜਾ ਖੁੱਲਾ। ਲਓ, ਠੀਕ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ ਵੀ, ਡਿਜ਼ਾਈਨਿੰਗ ਬੜੀ ਪਿਆਰੀ ਹੈ ਤੇ ਪ੍ਰਾਈਸ 850। ਲਓ ਜੀ, ਅਗਲੇ ਦਾ ਕਲਰ ਫਰਕ ਹੈ। ਸਹੀ ਆ ਰਿਹਾ ਕਲਰ? ਕਲਰ ਸਹੀ ਦੇਖ ਰਹੇ ਹੋ, ਬਾਕੀ ਸਾਰਾ ਸੇਮ ਹੀ ਹੈ ਜਿਸ ਤਰ੍ਹਾਂ ਤੁਸੀਂ ਦੇਖ ਚੁੱਕੇ ਹੋ ਪਹਿਲਾਂ ਹੁਣ, ਇਸ ਲਈ ਇਹਨੂੰ ਆਪਾਂ ਨਾ ਖੋਲੀਏ। ਅਗਲਾ ਦੇਖ ਲਓ। ਹਾਂ, ਫਰੋਜੀ ਜਿਹਾ ਟੱਚ ਹੈ ਇਹਦੇ ਵਿੱਚ, ਬਿਲਕੁਲ ਫਰੋਜੀ ਨਹੀਂ ਹੈ, ਫਰੋਜੀ ਵਾਲਾ ਟੱਚ ਹੈ, ਜਿਹੜਾ ਫਰੋਜੀ ਵੱਲ ਨੂੰ ਸੀ ਗ੍ਰੀਨ ਹੁੰਦਾ ਉਹ ਵਾਲਾ। ਲਓ ਜੀ, ਪਿੰਕ ਹੈ। ਠੀਕ ਹੈ। ਲਓ ਜੀ, ਇੱਕ ਸੂਟ ਮੈਂ ਲਾਸਟ ਤੇ ਤੁਹਾਨੂੰ ਹੋਰ ਦਿਖਾਉਣਾ ਹੈ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।